ਦੇਖ ਲਵੋ, ਜਦੋਂ ਮੌਤ ਆਉਂਦੀ ਹੈ ਤੇ ਉਹ ਪਾਣੀ ਤੱਕ ਨਹੀਂ ਪੀਣ ਦਿੰਦੀ, ਪਾਣੀ ਤੱਕ ਬੰਦੇ ਨੂੰ ਨਸੀਬ ਨਹੀਂ ਹੁੰਦਾ। ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਜਿਹੜਾ ਹੈ ਉਹ ਆਪਣਾ ਕੰਮਕਾਜ ਕਰ ਰਿਹਾ ਸੀ, ਆਪਣਾ ਅ, ਕੱਪੜੇ ਦਾ ਵਪਾਰ ਉਸ ਦਾ ਲੱਗ ਰਿਹਾ ਹੈ ਤੇ ਉਹ ਕੰਮ ਕਰਕੇ ਉਸ ਨੂੰ ਲੱਗਾ ਕਿ ਮੈਨੂੰ ਬੈਠ ਕੇ ਹੁਣ ਦੋ ਮਿੰਟ ਪਾਣੀ ਪੀ ਲੈਣਾ ਚਾਹੀਦਾ ਹੈ ਤੇ ਜਿਵੇਂ ਹੀ ਬੈਠਣ ਜਾਂਦਾ ਹੈ, ਠਾਂ ਕਰਕੇ ਜਿਹੜਾ ਉਹ ਥੱਲੇ ਡਿੱਗ ਜਾਂਦਾ ਹੈ। ਜੀ ਹਾਂ, ਉਹ ਬਨੇਰੇ ਤੇ ਬੈਠਣ ਲੱਗਦਾ ਹੈ, ਹੱਥ ਦੇ ਵਿੱਚ ਪਾਣੀ ਦੀ ਬੋਤਲ ਹੁੰਦੀ ਹੈ ਤੇ ਉਹ ਪਾਣੀ ਦਾ ਘੁੱਟ ਵੀ ਜਿਹੜਾ ਹੈ ਉਹ ਨਹੀਂ ਭਰ ਪਾਉਂਦਾ ਅਤੇ ਉਹ ਹੇਠਾਂ ਡਿੱਗ ਜਾਂਦਾ ਹੈ। ਸੋਸ਼ਲ ਮੀਡੀਆ ਤੇ ਇਹ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਲੋਕ ਕਹਿ ਰਹੇ ਨੇ ਕਿ ਤੁਹਾਨੂੰ ਨਹੀਂ ਪਤਾ ਕਿ ਤੁਹਾਡਾ ਆਖਰੀ ਸਮਾਂ ਕਿਹੜਾ ਹੈ, ਤੁਹਾਨੂੰ ਨਹੀਂ ਪਤਾ ਕਿ ਤੁਹਾਡਾ ਜੋ ਹੈ ਆਖਰੀ ਸਾਹ ਕਿਹੜਾ ਹੈ, ਤੁਸੀਂ ਕਦੋਂ ਆਖਰੀ ਸਾਹ ਲੈ ਲਵੋਗੇ, ਇਸ ਕਰਕੇ ਜਿਹੜੀ ਜ਼ਿੰਦਗੀ ਹੈ ਉਸ ਨੂੰ ਜੀ ਲਵੋ। ਆ ਵੇਖ ਸਕਦੇ ਹੋ ਕਿ ਬੰਦਾ ਸਾਰਾ ਕੁਝ ਇੱਥੇ ਹੀ ਛੱਡ ਗਿਆ, ਆਪਣਾ ਬਿਜ਼ਨਸ, ਆਪਣਾ ਕਾਰੋਬਾਰ ਸਾਰਾ ਕੁਝ ਇੱਥੇ ਛੱਡ ਗਿਆ ਤੇ ਕਿਵੇਂ ਹੇਠਾਂ ਡਿੱਗ ਗਿਆ। ਹਾਲਾਂਕਿ ਇਹ ਕਨਫਰਮ ਨਹੀਂ ਹੋਇਆ ਹੈ ਕਿ ਅ, ਵਿਅਕਤੀ ਦੀ ਅ, ਜੋ ਹੈ ਮੌਤ ਹੋ ਗਈ ਜਾਂ ਵਿਅਕਤੀ ਬਿਲਕੁਲ ਸਹੀ ਸਲਾਮਤ ਹੈ, ਹਾਲੇ ਤੱਕ ਇਸ ਦੀ ਕੋਈ ਜਾਣਕਾਰੀ ਨਹੀਂ ਮਿਲੀ ਹੈ। ਪਰ ਹਾਂ, ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਉਹ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।